ਸੱਤ ਫੁੱਟਾ ਨਾਲ ਫੱਟਾ ਕਿੱਟ ਸਮੇਤ ਕੁੱਲ ਪਚਾਸੀ ਹਜ਼ਾਰ ਦਾ। ਡਿਸਕਾਂ ਵਾਲੇ ਜਿੰਦਰੇ ਬਿਲਕੁਲ ਫਰੀ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਲਿਆਂ ਵਾਸਤੇ ਜੀ। ਇਹ ਮਾਡਲ ਕੁੱਲ ਇੱਕ ਲੱਖ ਦਸ ਹਜ਼ਾਰ ਦਾ ਅੱਠ ਫੁੱਟਾ ਜੀ, ਸਵਾ ਲੱਖ ਦਾ ਜੀ। ਹਾਂਜੀ ਦੋਸਤੋ, ਤੁਸੀਂ ਪਿਛਲੇ ਪਾਰਟ 'ਚ ਦੇਖੀ ਆਪਾਂ ਤਕਰੀਬਨ ਵੀਡੀਓ ਪਾਈ ਸੀ ਵੀਰੇ ਪਿਛਲੇ ਸੁਪਰ ਸੀਡਰਾਂ ਦੀ, ਜਿੰਨੇ ਕ ਆਪਣੇ ਕੋਲੇ ਹੋਰ ਮਾਲ ਸੀ। ਹੁਣ ਨੈਕਸਟ ਪਾਰਟ ਵੀਰੇ ਜਿਹੜੇ ਰਹਿ ਗਏ ਇਹਨਾਂ 'ਚ ਤੁਹਾਨੂੰ ਸੁਪਰ ਸੀਡਰ ਦਿਖਾਉਣੇ ਆ। ਉਦੋਂ ਅਗਲੇ ਪਾਰਟ 'ਚ ਦਿਖਾਵਾਂਗੇ ਵੀਰੇ ਤੁਹਾਨੂੰ ਆਪਾਂ ਜੇ ਦੇਖਣੇ ਤੂੜੀ ਵਾਲੇ ਰੀਪਰ। ਫਿਰ ਆਪਾਂ ਐਮਬੀ ਪਲਾਉ ਕੰਬਾਈਨ ਦੀ ਵੀ ਦਿਖਾਵਾਂਗੇ ਵੀਰੇ। ਕੰਬਾਈਨਾਂ ਆਪਣੇ ਕੋਲੇ ਸਸਤੇ ਰੇਟ ਵਾਲੀਆਂ, ਮਹਿੰਗੇ ਰੇਟ ਵਾਲੀਆਂ ਸਾਰੀਆਂ ਨੇ ਤਕਰੀਬਨ। ਜੀ ਬੀ ਗੁਰਤੇਜ ਸਿੰਘ ਪੇਜ ਹੈ ਵੀਰੇ ਆਪਣਾ, ਉਹਦੇ ਤੇ ਜਾ ਕੇ ਤੁਸੀਂ ਕੱਲੇ ਕੱਲੇ ਦਾ ਅਪਡੇਟ, ਡੇਲੀ ਦਾ ਅਪਡੇਟ ਦੇਖ ਸਕਦੇ ਹੋ ਤੁਸੀਂ। ਹਰ ਇੱਕ ਮਸ਼ੀਨਰੀ ਵੀਰੇ ਆਪਣੇ ਕੋਲੇ ਹੁੰਦੀ ਹੈ। ਲੋਕੇਸ਼ਨ ਆਪਣੀ ਜੀ ਐਂਡ ਬੀ ਘੋੜੇ ਨਬ ਤੇ ਗੂਗਲ ਮੈਪ ਤੇ ਪਾਈ ਹੋਈ ਹੈ ਵੀਰੇ, ਜੀ ਐਂਡ ਬੀ ਘੋੜੇ ਨਬ ਸੇਲ ਪਰਚੇਜ। ਗੂਗਲ ਮੈਪ ਤੇ ਜਾ ਕੇ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ। ਸੰਗਰੂਰ ਤੋਂ ਆਪਣਾ ਸਾਰਾ ਤੀਹ ਪੈਂਤੀ ਕਿਲੋਮੀਟਰ ਪਿੰਡ ਹੈ, ਦਿੜਬੇ ਤੋਂ ਪੰਦਰਾਂ ਕਿਲੋਮੀਟਰ ਪੈਂਦਾ ਵੀਰੇ। ਤੁਸੀਂ ਡਾਇਰੈਕਟ ਵੀ ਆ ਸਕਦੇ ਹੋ, ਆਪਾਂ ਕੰਟੈਕਟ ਨੰਬਰ ਦਿੰਦੇ ਆ ਇਹਨਾਂ ਤੇ ਕਾਲ ਜਦੋਂ ਮਰਜ਼ੀ ਲਾ ਸਕਦੇ ਹੋ ਵੀਰੇ। ਲਾਇਓ ਪਰ ਦਿਨੇ ਦਿਨੇ ਵੀਰੇ। ਕਈ ਬਾਈ ਕੀ ਕਰਦੇ ਨੇ, ਨੌ ਦਸ ਵਜੇ ਕਾਲ ਲਾ ਲੈਂਦੇ ਨੇ ਵੀਰੇ। ਸਾਨੇ ਵੀ ਦੇਖੋ, ਤੁਹਾਨੂੰ ਵੀ ਪਤਾ ਵੀਰੇ, ਸੋਣਾ ਹੁੰਦਾ ਸਾਰਾ ਦਿਨ ਕੰਮ ਕਰਕੇ। ਕਾਲ ਦਿਨੇ ਦਿਨੇ ਵੀਰੇ ਸੱਤ ਤੋਂ ਸੱਤ ਜਦੋਂ ਮਰਜ਼ੀ ਲਾ ਲਿਓ ਭਰਾ। ਤੇ ਆਓ ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਦਿੰਦੇ ਆ ਵੀਰੇ ਸੁਪਰ ਸੀਡਰ ਜਿਹੜੇ ਆਪਣੇ ਕੋਲ ਹੈਗੇ ਨੇ। ਹਾਂ, ਜ਼ਰੂਰੀ ਗੱਲ ਵੀਰੇ, ਪਿਛਲੀ ਵੀਡੀਓ 'ਚ ਵੀ ਦੱਸਿਆ ਤੁਹਾਨੂੰ, ਡਿਸਕਾਂ ਵਾਲੇ ਜਿੰਦਰੇ ਫਰੀ ਨੇ ਜਿਹੜਿਆਂ ਨੇ ਬਾਈਆਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਵੀਰੇ ਤੇ ਪੇਜ ਨੂੰ ਫੋਲੋ ਕਰਿਆ ਹੋਇਆ, ਉਹਨਾਂ ਨੂੰ ਡਿਸਕਾਂ ਵਾਲੇ ਜਿੰਦਰੇ ਬਿਲਕੁਲ ਫਰੀ ਕੱਢਾਂਗੇ ਵੀਰੇ ਨੌ ਪੀਸ। ਤੇ ਆਪਣੇ ਕੋਲੇ ਜ਼ੀਰੋ ਡਰਿੱਲਾਂ ਵਗੈਰਾ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਹੈ। ਆਜੋ ਸਟਾਰਟਿੰਗ ਕਰੀਏ। ਧਾਲੀਵਾਲ ਵੀਰੇ ਜਮਾ ਨਵਾਂ ਪੀਸ ਨੇ ਵੀਰੇ, ਅਨਲੱਗ ਪੀਸ ਨੇ, ਅਨਯੂਜ ਬਿਟਾਂ ਵਾਲੇ ਮਾਡਲ ਨੇ ਇਹ। ਜਿਹੜੇ ਵੀ ਭਰਾਵਾਂ ਨੇ ਲੈਣੇ ਨੇ ਅਨਯੂਜ ਪੀਸ, ਕੁੱਲ ਪਚਾਨਵੇਂ ਪਚਾਨਵੇਂ ਹਜ਼ਾਰ ਦੇ ਪੀਸ ਪੈ ਜਾਣਗੇ। ਚਾਰ ਪੀਸ ਨੇ ਜੀ ਆਪਣੇ ਕੋਲੇ, ਜਿਹੜੇ ਵੀ ਭਰਾਵਾਂ ਨੂੰ ਜ਼ਰੂਰਤ ਹੈ। ਕੁੱਲ ਪਚਾਨਵੇਂ ਪਚਾਨਵੇਂ ਹਜ਼ਾਰ ਚ ਧਾਲੀਵਾਲ ਦੇ ਪੀਸ ਵੀਰੇ। ਰੂਟਾਵੀਟਰ ਵੀ ਨਹੀਂ ਰੇਟ ਮਿਲਦਾ, ਰੂਟਾਵੀਟਰ 'ਚ ਵੀ ਵਰਤ ਸਕਦੇ ਹੋ ਤੁਸੀਂ। ਕੁੱਲ ਪਚਾਨਵੇਂ ਪਚਾਨਵੇਂ ਹਜ਼ਾਰ ਦੇ ਪੀਸ ਨੇ ਜੀ ਇਹ ਆਪਣੇ ਕੋਲੇ, ਚਾਰ ਪੀਸ ਖੜੇ ਨੇ ਅਨਯੂਜ, ਇਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਰੂਟਾਵੀਟਰ ਲੈਣੇ ਵੀਰੇ, ਰੂਟਾਵੀਟਰ ਵੀ ਦਿਖਾ ਦੇ। ਰੂਟਾਵੀਟਰ ਨੌ ਫੁੱਟਾ ਦਸ ਫੁੱਟਾ ਪਿਆ ਵੀਰੇ ਆਪਣੇ ਕੋਲੇ, ਕੁੱਲ ਨੱਬੇ ਹਜ਼ਾਰ ਵੀਰੇ, ਪਚਾਸੀ ਦਾ ਪੈ ਜਾਊਗਾ। ਜਿਹੜੇ ਵੀ ਭਰਾਵਾਂ ਨੇ ਲੈਣਾ, ਕੁੱਲ ਪਚਾਸੀ ਹਜ਼ਾਰ ਦਾ ਦਸ ਫੁੱਟਾ ਰੂਟਾਵੀਟਰ ਜਮਾਂ ਨਵੇਂ ਬਲੇਡਾਂ 'ਚ, ਮੈਕ ਫੀਲਡ ਦਾ, ਚਲਾ ਕੇ ਤਸੱਲੀ ਕਰਕੇ ਲੈ ਜਿਓ। ਆਪਾਂ ਆਪ ਯੂਜ਼ ਕਰਿਆ ਹੈ ਵੀਰੇ, ਆਪਣਾ ਆਪ ਦਾ ਕੱਦੂ ਕਰਿਆ ਇਹਦੇ ਨਾਲ। ਅੱਗੇ ਆ ਗਿਆ ਨੌ ਫੁੱਟਾ ਵਿਸ਼ਵਕਰਮਾ ਦਾ, ਇਹ ਕੁੱਲ ਸੱਤਰ ਹਜ਼ਾਰ ਦਾ ਪੈ ਜਾਊਗਾ ਜੀ ਵਿਸ਼ਵਕਰਮਾ ਦਾ ਨੌ ਫੁੱਟਾ, ਬਹੁਤ ਵਧੀਆ ਚਲਾਈ 'ਚ ਵੀਰੇ। ਬਲੇਡ ਇਹਦੇ ਵੀ ਵਧੀਆ ਪਏ ਨੇ ਭਰਾ, ਬਲੇਡ ਹੋਣਗੇ ਸੱਤਰ ਕੁ ਪੈਸੇ। ਕੁੱਲ ਤੇ ਕੁੱਲ ਨੌ ਫੁੱਟਾ ਸੱਤਰ ਹਜ਼ਾਰ ਦਾ। ਅੱਗੇ ਆ ਗਿਆ ਅੱਠ ਫੁੱਟਾ ਵੀਰੇ, ਅੱਠ ਫੁੱਟਾ ਪੀਸ ਪੈ ਜੂਗਾ ਇਹ ਪੰਤਾਲੀ ਹਜ਼ਾਰ ਦਾ, ਜੇ ਡੀ ਕੰਪਨੀ ਵੀਰੇ। ਕੁੱਲ ਪੰਤਾਲੀ ਹਜ਼ਾਰ 'ਚ ਬਲੇਡ ਪੈਣਗੇ। ਤੇ ਅੱਗੇ ਕੇ ਐਸ ਦਾ ਪਿਆ ਜੀ, ਕੇ ਐਸ ਦਾ ਮਿਲ ਜੂਗਾ ਆਪਾਂ ਨੂੰ ਕੁੱਲ ਸੱਠ ਹਜ਼ਾਰ ਦਾ, ਜਮਾਂ ਨਵੇਂ ਬਲੇਡਾਂ 'ਚ ਜੀ। ਕੁੱਲ ਸੱਠ ਹਜ਼ਾਰ 'ਚ ਪੀਸ ਪੈ ਜੂਗਾ ਨਵੇਂ ਬਲੇਡਾਂ 'ਚ, ਕੇ ਐਸ ਕੰਪਨੀ ਦਾ ਵੀਹ ਇੱਕੀ ਮਾਡਲ ਹੈ, ਸੁਪਰ ਸੀਡਰ ਵਾਲਾ ਪੀਸ ਹੈ ਜੀ। ਅੱਗੇ ਲੈਂਡ ਫੋਰਸ ਦਾ ਆ ਗਿਆ ਜੀ, ਲੈਂਡ ਫੋਰਸ ਦਾ ਅੱਠ ਫੁੱਟਾ ਪੀਸ ਹੈ, A to Z ਗਰਾਰੀਆਂ ਨਵੀਆਂ ਪਾਈਆਂ ਨੇ, ਆਪਣੀ ਜ਼ਿੰਮੇਵਾਰੀ ਹੈ ਇਹ ਚੀਜ਼ ਦੀ। ਫੱਟਾ ਜਮਾ ਨਵਾਂ ਵੀਰੇ, ਹਾਂ ਇਹਦੇ ਉੱਤੇ ਉੱਤੇ ਪੇਂਟ ਜ਼ਰੂਰ ਵੱਜਿਆ ਹੈ, ਢੱਕਣ ਨਵਾਂ, ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੈ। ਵੀਹ ਇੱਕੀ ਮਾਡਲ ਹੈ, ਕੁੱਲ ਸੱਤਰ ਹਜ਼ਾਰ ਰੁਪਏ ਦਾ ਜੀ, ਕੁੱਲ ਸੱਤਰ ਹਜ਼ਾਰ ਦਾ ਇਹ ਪੈ ਜਾਊਗਾ। ਅੱਗੇ ਆ ਗਿਆ ਸੁਪਰ ਸੀਡਰ ਧੀਮਾਨ ਦਾ ਦੋ ਹਜ਼ਾਰ ਬਾਈ ਮਾਡਲ, ਪੂਰੀ ਸੋਹਣੀ ਜੀ ਕੰਡੀਸ਼ਨ 'ਚ, ਇੱਕ ਲੱਖ ਪੰਦਰਾਂ ਹਜ਼ਾਰ ਦਾ ਪੀਸ ਪੈ ਜਾਊਗਾ ਇਹ। ਅਠਾਰਾਂ ਵੀਰੇ, ਤਿੰਨ ਡਿਸਕਾਊਂਟ, ਪੰਦਰਾਂ ਦਾ ਪੀਸ ਆ, ਸਟੀਲੀ ਡਿਸਕਾਂ ਵਾਲਾ ਅੱਠ ਫੁੱਟਾ ਪੀਸ। ਜਿਹੜੇ ਵੀ ਭਰਾਵਾਂ ਨੂੰ ਚਾਹੀਦਾ ਵੀਰੇ ਜ਼ਰੂਰ ਕੰਟੈਕਟ ਕਰੋ ਜਾਂ ਸਿੱਧੇ ਆ ਕੇ ਵਿਜ਼ਿਟ ਕਰੋ ਤੁਸੀਂ ਆਪਣੇ ਕੋਲੇ ਆ ਕੇ, ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਮਿਲੂਗੀ। ਇਹਨਾਂ ਨੂੰ ਤੁਸੀਂ ਫੋਨ ਤੇ ਬੈਠੇ ਵੀ ਮੰਗਾ ਸਕਦੇ ਹੋ। ਅੱਗੇ ਆ ਗਈ ਵੀਰੇ ਜਮਾ ਸਸਤੇ ਜਿਹੇ ਰੇਟ 'ਚ ਟੂਮ ਮੰਨ ਕੇ ਚੱਲੋ ਵੀਰੇ, ਜਮਾ ਜੇ ਐਲ ਟੈਪ ਬਲੇਡ ਜਮਾ ਨਵੇਂ ਨਕੋਰ ਪਾਏ ਹੋਏ ਨੇ। ਕੁੱਲ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ ਵੀਰੇ ਨਵੇਂ ਬਲੇਡਾਂ 'ਚ, ਕੁੱਲ ਪਚਾਨਵੇਂ ਹਜ਼ਾਰ। ਸੱਤ ਫੁੱਟਾ ਲੈਂਡ ਫੋਰਸ ਦਾ ਸੁਪਰ ਸੀਡਰ ਹੈ ਜੀ। ਹਜ਼ਾਰ ਦੋ ਹਜ਼ਾਰ ਹੋਰ ਵੀ ਡਿਸਕਾਊਂਟ ਹੋ ਜਾਊਗਾ ਵੀਰੇ, ਜਿਹੜੇ ਭਰਾਵਾਂ ਨੇ ਲੈਣਾ ਜ਼ਰੂਰ ਕਰੋ ਵਿਜ਼ਿਟ। ਦੇਖੋ ਪੀਸ ਵੀਰੇ, ਚਲਾਉਣ ਨੂੰ ਬਿਲਕੁਲ ਓਕੇ ਹੈ, ਸੱਤ ਫੁੱਟਾ। ਅੱਗੇ ਆ ਗਿਆ ਜੀ ਤਕਰੀਬਨ ਸਾਢੇ ਸੱਤ ਫੁੱਟਾ, ਦੋ ਹਜ਼ਾਰ ਇੱਕੀ ਮਾਡਲ ਲੈਂਡ ਫੋਰਸ ਦਾ, ਇਹ ਪੰਜਾਬ ਵਾਲਾ ਪੀਸ ਹੈ। ਇਹ ਪੀਸ ਜਮਾ ਨਵੇਂ ਵਰਗਾ ਹੈ, ਪੀਸ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਇਹ ਆਪਾਂ ਨੂੰ ਪੈ ਜਾਊਗਾ ਇੱਕ ਲੱਖ ਸਤਾਈ ਹਜ਼ਾਰ ਦਾ ਪੀਸ ਪੈ ਜਾਊਗਾ ਜੀ, ਜਮਾ ਨਵੀਂ ਕੰਡੀਸ਼ਨ 'ਚ, ਸਾਫ ਸੁਥਰੀ ਕੰਡੀਸ਼ਨ 'ਚ। ਇੱਕ ਲੱਖ ਅਠਾਰਾਂ ਹਜ਼ਾਰ ਦਾ ਪੈ ਜਾਊਗਾ ਜੀ, ਸਾਢੇ ਸੱਤ ਫੁੱਟ ਇਹ ਆਪਾਂ ਨੂੰ, ਦੋ ਹਜ਼ਾਰ ਇੱਕੀ ਮਾਡਲ ਲੈਂਡ ਫੋਰਸ ਆ। ਇਹ ਇੱਕ ਅਠਾਰਾਂ ਦਾ, ਸਿਰਫ ਇਹਦੀ ਕੰਡੀਸ਼ਨ 'ਚ ਪਾਪੜੀ ਹੈ, ਟੁੱਟਿਆ ਤੇੜਿਆ ਇਹ ਵੀ ਕਿਤੇ ਨਹੀਂ, ਸੇਮ ਕੰਡੀਸ਼ਨ ਹੈ ਵੀਰੇ, ਸਿਰਫ ਇਹਦਾ ਪਾਪੜੀ ਦੀ ਘਟਦਾ ਵੀਰੇ ਜਿਹੜਾ ਦਸ ਹਜ਼ਾਰ ਘਟਦਾ। ਚਲਾਉਣ ਨੂੰ ਪੂਰਾ ਵਧੀਆ ਪੀਸ ਹੈ ਜੀ। ਆ ਜਾਓ ਭਰਾ, ਸ਼ਕਤੀਮਾਨ ਮਿਲ ਜੂਗਾ ਵੀਰੇ ਅੱਠ ਫੁੱਟਾ, ਜਮਾ ਜਾਇਜ਼ ਰੇਟ, ਇੱਕ ਲੱਖ ਚਾਲੀ ਹਜ਼ਾਰ ਚ ਪੀਸ ਪੈ ਜੂਗਾ ਵੀਰੇ, ਜਮਾ ਨਵੀਂ ਨਕੋਰ ਕੰਡੀਸ਼ਨ ਚ ਪਿਆ ਪੀਸ। ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ ਸ਼ਕਤੀਮਾਨ ਪੀਸ ਮਿਲ ਜੂਗਾ ਜਿਹੜੇ ਵੀ ਭਰਾਵਾਂ ਨੂੰ ਚਾਹੀਦਾ ਵੀਰੇ। ਇੰਨਾ ਜਾਇਜ਼ ਰੇਟ ਵੀਰੇ ਕਿਤੇ ਨਹੀਂ ਮਿਲਣਾ ਸ਼ਕਤੀਮਾਨ ਦਾ, ਤੁਹਾਨੂੰ ਵੀ ਪਤਾ ਦੋ ਹਜ਼ਾਰ ਬਾਈ ਮਾਡਲ ਸਭ ਤੋਂ ਅਪ ਰੇਟ ਨੇ, ਪਰ ਆਪਾਂ ਦੇਵਾਂਗੇ ਤੁਹਾਨੂੰ ਇੱਕ ਲੱਖ ਚਾਲੀ ਹਜ਼ਾਰ ਚ। ਨਿਊ ਵਿਸ਼ਵਕਰਮਾ ਦਾ ਅੱਠ ਫੁੱਟਾ ਜੇ ਕਿਸੇ ਭਰਾ ਨੂੰ ਚਾਹੀਦਾ, ਇਹ ਪੀਸ ਵੀ ਜਮਾ ਜਾਇਜ਼ ਹੈ ਵੀਰੇ। ਕੁੱਲ ਇੱਕ ਲੱਖ ਪੰਜ ਹਜ਼ਾਰ ਚ ਪੈ ਜੂਗਾ ਅੱਠ ਫੁੱਟਾ ਸੁਪਰ ਸੀਡਰ, ਕੁੱਲ ਇੱਕ ਲੱਖ ਪੰਜ ਹਜ਼ਾਰ ਚ ਅੱਠ ਫੁੱਟਾ, ਜਮਾ ਜਾਇਜ਼ ਨੇ ਭਰਾ। ਬਾਕੀ ਚਲੋ ਆਪੋ ਆਪਣੀ ਸੋਚ ਹੈ, ਤੁਹਾਨੂੰ ਕਿਵੇਂ ਲੱਗਦੇ ਨੇ ਉਹ ਵੀ ਕਮੈਂਟਾਂ 'ਚ ਦੱਸੋ ਵੀ ਰੇਟ ਤੁਹਾਨੂੰ ਅੱਪ ਲੱਗਦੇ ਨੇ ਜਾਂ ਘੱਟ ਲੱਗਦੇ ਨੇ, ਕੋਈ ਉਹ ਨਹੀਂ। ਚਲੋ ਸੋਧ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਕੋਈ ਵੀ ਆਪਣੇ 'ਚ ਘਾਟ ਵਾਧ ਲੱਗਦੀ ਹੈ ਵੀਰੇ, ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ, ਆ ਕੇ ਵੀ ਗਏ ਹੋ ਬਾਈ, ਕੋਈ ਆਪਣੇ 'ਚ ਘਾਟ ਲੱਗਦੀ ਹੈ ਉਹ ਵੀ ਦੱਸਿਆ ਕਰੋ। ਹਾਂ, ਕੋਈ ਕੀ ਤੁਹਾਨੂੰ ਵਧੀਆ ਲੱਗਿਆ ਉਹ ਵੀ ਦੱਸਿਆ ਕਰੋ ਵੀਰੇ, ਜ਼ਰੂਰ ਕੋਸ਼ਿਸ਼ ਕਰਾਂਗੇ ਸੁਧਾਰਨ ਦੀ। ਹਾਂ, ਅੱਗੇ ਵੀਰੇ ਬਲੇਡ ਆ ਗਏ ਤੇ ਪੂਰੇ ਸ਼ਕਤੀਮਾਨ ਦਾ ਪੀਸ ਹੈ ਇਹ ਵੀ, ਨਵੇਂ ਬਲੇਡਾਂ 'ਚ ਹੈ ਵੀਰੇ। ਇਹ ਵੀ ਅੱਠ ਫੁੱਟ ਹੈ ਭਰਾ, ਅੱਠ ਫੁੱਟਾ ਪੀਸ ਹੈ ਜੀ, ਇੱਕ ਲੱਖ ਪੰਤਾਲੀ ਹਜ਼ਾਰ 'ਚ। ਇਹਦੇ ਬਲੇਡ ਬਿਲਕੁਲ ਨਵੇਂ ਵਰਗੇ ਪਏ ਨੇ ਜੀ, ਕੰਡੀਸ਼ਨ ਵੀ ਨਵੀਂ ਵਰਗੇ ਲਈ ਖੜਿਆ ਵੀਰੇ। ਕੁੱਲ ਇੱਕ ਲੱਖ ਪੰਤਾਲੀ ਹਜ਼ਾਰ 'ਚ ਅੱਠ ਫੁੱਟਾ ਪੀਸ ਪੈ ਜਾਊਗਾ ਜੀ।
ਅੱਗੇ ਆ ਗਿਆ ਵੀਰੇ ਜਗਤਜੀਤ ਕੰਪਨੀ ਦਾ ਦੋ ਹਜ਼ਾਰ ਬਾਈ ਮਾਡਲ, ਅੱਠ ਫੁੱਟਾ, ਧਰਤੀ ਮਿੱਤਰਾ ਦੇ ਸਟੀਕਰਾਂ 'ਚ। ਇਹ ਪੀਸ ਇੱਕ ਲੱਖ ਚਾਲੀ ਹਜ਼ਾਰ ਦਾ ਪੈ ਜਾਊਗਾ ਆਪਾਂ ਨੂੰ। ਇੱਕ ਲੱਖ ਚਾਲੀ ਹਜ਼ਾਰ 'ਚ ਅੱਠ ਫੁੱਟਾ ਬਾਈ ਮਾਡਲ ਆ, ਧਰਤੀ ਮਿੱਤਰਾ ਜਗਤਜੀਤ ਜੀ। ਪੀਸ ਬਿਲਕੁਲ ਸਾਫ ਸੁਥਰਾ ਹੈ ਵੀਰੇ। ਅੱਗੇ ਫੇਰ ਆ ਗਿਆ, ਇਹਦੀਆਂ ਵੀਰੇ ਡਿਸਕਾਂ ਵਗੈਰਾ ਪ੍ਰੋਪਰ ਸਭ ਕੁਝ ਓਕੇ ਕਰਕੇ ਦੇਵਾਂਗੇ ਤੁਹਾਨੂੰ। ਬਾਈ ਮਾਡਲ ਹੈ ਇਹ ਵੀ, ਇੱਕ ਲੱਖ ਪੱਚੀ ਹਜ਼ਾਰ ਚ ਪੀਸ ਪੈ ਜਾਊਗਾ ਆਪਾਂ ਨੂੰ, ਬਾਈ ਮਾਡਲ ਆ ਜਗਜੀਤ ਕੰਪਨੀ ਦਾ। ਤੇ ਅੱਗੇ ਲੈਂਡ ਫੋਰਸ ਦਿਖਾ ਦੇ ਵੀਰੇ, ਐਡਵਾਂਸ ਪਲੱਸ ਆ ਗਿਆ, ਦੋ ਹਜ਼ਾਰ ਤੇਈ ਮਾਡਲ ਆ, ਸਾਢੇ ਸੱਤ ਫੁੱਟਾ ਵੀਰੇ। ਸਾਢੇ ਸੱਤ ਫੁੱਟਾ ਐਡਵਾਂਸ ਪਲੱਸ ਆ ਗਿਆ ਵੀਰੇ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਭਰਾ। ਸਾਢੇ ਸੱਤ ਫੁੱਟ ਹੈ ਜੀ ਇਹ, ਦੋ ਹਜ਼ਾਰ ਤੇਈ ਮਾਡਲ। ਪੀਸ ਇਹ ਵੀ ਪੂਰਾ ਸਾਫ ਸੁਥਰਾ ਹੈ ਜੀ। ਤੇ ਸੁਪਰ ਸੀਡਰਾਂ ਦਾ ਵੀਰੇ ਸਟਾਕ ਹੋਰ ਵੀ ਬਹੁਤ ਆਉਣਾ ਵੀਰੇ, ਜਿਹੜਾ ਆਪਣੇ ਕੋਲੇ ਪਿਆ ਇਹ ਵੀ ਬਥੇਰਾ ਸਟਾਕ ਹੈ। ਤੇ ਜਦੋਂ ਮਰਜ਼ੀ ਜਿਹੜਾ ਮਰਜ਼ੀ ਸੁਪਰ ਸੀਡਰ ਜਾਂ ਇੰਪਲੀਮੈਂਟ ਕੋਈ ਵੀ ਲੈਣਾ ਵੀਰੇ, ਬੇਝਿਜਕ ਹੋ ਕੇ ਕਾਲ ਕਰ ਸਕਦੇ ਹੋ। ਬਾਈ ਮਾਡਲ ਆ ਗਿਆ ਜਸਵੰਤ ਕੰਪਨੀ ਦਾ, ਤੇਲ ਜ਼ਰੂਰ ਕਾਲਾ ਮਾਰਿਆ ਹੈ ਵੀਰੇ, ਪੀਸ ਪੂਰਾ ਸਾਫ ਹੈ, ਸਿਰਫ ਤੇਲ ਕਾਲਾ ਵੱਜਿਆ ਇਹਨਾਂ ਨੂੰ ਵੀਰੇ। ਜਮਾਂ ਚਾਲੂ ਹੈ ਵੀਰੇ ਸਾਰਾ ਕੁਛ। ਕੁੱਲ ਇੱਕ ਲੱਖ ਤੀਹ ਹਜ਼ਾਰ ਦਾ ਵੀਰੇ, ਸਵਾ ਲੱਖ ਦੀ ਮੰਨ ਕੇ ਚੱਲੋ, ਕੁੱਲ ਇੱਕ ਲੱਖ ਤੀਹ ਹਜ਼ਾਰ ਦਾ ਜਸਵੰਤ ਦਾ ਬਾਈ ਮਾਡਲ ਅੱਠ ਫੁੱਟਾ ਪੀਸ। ਆ ਜਾ ਭਰਾ ਪਿੱਛੇ ਗ੍ਰੀਨ ਸਿਸਟਮ, ਇਹ ਵੀ ਲੈਂਡ ਫੋਰਸ ਕੰਪਨੀ ਦੇ ਨੇ ਤਿੰਨੇ ਪੀਸ ਵੀਰੇ। ਗ੍ਰੀਨ ਸਿਸਟਮ ਆ ਗਿਆ ਵੀਰੇ, ਦੋ ਹਜ਼ਾਰ ਇੱਕੀ ਮਾਡਲ ਪੀਸ ਹੈ। ਪੀਸ ਦੇਖੋ ਜਮਾਂ ਨਵੀਂ ਕੰਡੀਸ਼ਨ ਲਈ ਖੜਿਆ ਵੀਰੇ। ਰੰਗ ਪਾਪੜੀ ਥੋੜੀ ਮੋਟੀ ਕਿਤੇ ਨਾ ਕਿਤੇ ਵੀਰੇ ਗ੍ਰੀਨ ਸਿਸਟਮ ਦੇ ਆਉਣ ਦੀ ਸ਼ਿਕਾਇਤ ਹੈਗੀ ਹੈ। ਇੱਕ ਲੱਖ ਤੀਹ ਹਜ਼ਾਰ ਚ ਪੀਸ ਪੈ ਜਾਊਗਾ, ਸਾਢੇ ਅੱਠ ਫੁੱਟਾ ਜੀ, ਸਾਢੇ ਅੱਠ ਫੁੱਟਾ ਲੈਂਡ ਫੋਰਸ ਹੈ ਜੀ। ਅੱਗੇ ਆ ਗਿਆ ਸਾਢੇ ਅੱਠ ਫੁੱਟਾ land force advance plus. Advance plus ਵੀਰੇ ਨਵੇਂ ਬਲੇਡ ਨੇ, ਜਮਾਂ ਨਵੇਂ ਬਲੇਡਾਂ 'ਚ, ਦੋ ਹਜ਼ਾਰ ਤੇਈ ਮਾਡਲ ਆ, ਕੁੱਲ ਇੱਕ ਲੱਖ ਸੱਤਰ ਹਜ਼ਾਰ ਦਾ ਪੀਸ ਪੈ ਜਾਊਗਾ ਜੀ, ਇੱਕ ਪਝੱਤਰ ਡਿਮਾਂਡ ਹੈ। ਕੁੱਲ ਇੱਕ ਸੱਤਰ ਦਾ ਐਡਵਾਂਸ ਪਲੱਸ, ਜਮਾਂ ਨਵੇਂ ਕੰਡੀਸ਼ਨ 'ਚ, ਨਵੇਂ ਬਲੇਡਾਂ 'ਚ ਵੀਰੇ। ਅੱਗੇ ਹੋਰ ਆ ਗਿਆ ਵੀਰੇ ਐਡਵਾਂਸ ਪਲੱਸ ਇੱਕ ਲੱਖ ਅਠਾਹਠ ਹਜ਼ਾਰ 'ਚ, ਨਾਲ ਦੇ ਬਲੇਡ ਇਹਦੇ ਵੀ ਵੀਰੇ ਜਮਾਂ ਨਵੇਂ ਪਏ ਨੇ, ਦੋ ਹਜ਼ਾਰ ਤੇਈ ਮਾਡਲ, ਨਾਲ ਦੇ ਬਲੇਡ ਪੂਰੇ ਪਏ ਨੇ। ਇੱਕ ਲੱਖ ਅਠਾਹਠ ਹਜ਼ਾਰ 'ਚ ਜਮਾਂ ਨਵੀਂ ਕੰਡੀਸ਼ਨ ਲਈ ਖੜਿਆ ਸੁਪਰ ਸੀਡਰ। ਥੋੜੀ ਮੋਟੀ ਜਿਵੇਂ ਕਹਿੰਦਾ ਕਿਤੇ ਨਾ ਕਿਤੇ ਪਾਪੜੀ ਦੀ ਸ਼ਿਕਾਇਤ ਇਹਨਾਂ 'ਚ ਵੀਰੇ ਹਰ ਇੱਕ ਬਾਈ ਨੂੰ ਪਤਾ ਹੈਗੀ ਹੈ। ਅੱਗੇ ਆ ਗਿਆ ਜੀ ਆਪਣਾ ਧਰਤੀ ਮਿੱਤਰਾ। ਇਹ ਸੁਪਰ ਸੀਡਰ ਵੀਰੇ ਗਹੀਰ ਕੰਪਨੀ ਦਾ ਬਣਿਆ ਹੋਇਆ, ਸਟੀਲੀ ਡਿਸਕਾਂ 'ਚ, ਪੀਸ ਜਮਾਂ ਨਵੀਂ ਨਕੋਰ ਹੈ, ਵਧੀਆ ਕੰਡੀਸ਼ਨ 'ਚ ਹੈ, ਕੋਈ ਦਿੱਕਤ ਨਹੀਂ। ਦੋ ਹਜ਼ਾਰ ਤੇਈ ਮਾਡਲ, ਕੁੱਲ ਤੇ ਕੁੱਲ ਇੱਕ ਲੱਖ ਪਚਵੰਜਾ ਹਜ਼ਾਰ ਰੇਟ ਹੈ ਵੀਰੇ, ਪੰਜ ਕੁ ਡਿਸਕਾਊਂਟ ਹੋ ਜਾਊਗਾ, ਡੇਢ ਲੱਖ ਰੁਪਏ ਦਾ ਪੀਸ ਪੈ ਜਾਊਗਾ ਵੀਰੇ, ਜਮਾਂ ਸਾਫ ਸੁਥਰੀ ਜੀ ਕੰਡੀਸ਼ਨ 'ਚ।
ਮਹਿੰਦਰਾ ਦਾ ਸੁਪਰ ਸੀਡਰ ਹੈ। ਤੇ ਇੱਕ ਆ ਗਿਆ ਵੀਰੇ ਆਪਣੇ ਕੋਲੇ ਸੁਪਰ ਸੀਡਰ ਜਗਜੀਤ ਕੰਪਨੀ ਦਾ ਫੱਟਾ ਕਿੱਟ ਸਮੇਤ। ਕੁੱਲ ਤੇ ਕੁੱਲ ਇਹ ਪੀਸ ਆਪਾਂ ਨੂੰ ਪੈ ਜਾਊਗਾ ਜੀ ਪਚੱਤਰ ਹਜ਼ਾਰ ਰੁਪਏ ਦਾ ਫੱਟੇ ਕਿੱਟ ਨਾਲ, ਵੀਹ ਮਾਡਲ ਸੱਤ ਫੁੱਟਾ। ਤੇ ਆਪਣੇ ਕੋਲੇ ਪਲਾਂਟਰ ਵੀ ਹੈਗੇ ਨੇ ਵੀਰੇ, ਚੌਵੀ ਮਾਡਲ ਪਲਾਂਟਰ, ਤੇਈ ਚੌਵੀ ਮਾਡਲ ਪਲਾਂਟਰ, ਕੁੱਲ ਸਵਾ ਕੁ ਤਿੰਨ ਲੱਖ ਦਾ ਤੈਨੂੰ ਤੀਹ ਦਾ ਪੈ ਜਾਊਗਾ। ਪਲਾਂਟਰ ਕਈ ਖੜੇ ਨੇ ਤੇ ਤੂੜੀ ਵਾਲੇ ਰੀਪਰ ਬਹੁਤ ਨੇ ਵੀਰੇ। ਨੈਕਸਟ ਪਾਰਟ 'ਚ ਤੁਹਾਨੂੰ ਰੀਪਰਾਂ ਦੀ, ਕੰਬਾਈਨਾਂ ਵਗੈਰਾ ਦੀ ਵੀਡੀਓ ਦਿਖਾਵਾਂਗੇ ਵੀਰੇ। ਸਾਰੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਇੰਸਟਾਗ੍ਰਾਮ ਜੀਬੀ ਗੁਰਤੇਜ ਤੇ ਜਾ ਕੇ ਤੁਸੀਂ ਕੱਲੀ ਕੱਲੀ ਚੀਜ਼ ਦਾ ਕੱਲਾ ਕੱਲਾ ਅਪਡੇਟ ਤੁਸੀਂ ਦੇਖ ਸਕਦੇ ਹੋ। ਸਪਰੇਅ ਵਾਲਾ ਢੋਲਾ ਵੀ ਹੈਗਾ ਵੀਰੇ ਆਪਣੇ ਕੋਲੇ, ਸਪਰੇਅ ਪੰਪ ਦੋ ਨੇ ਤੇ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਹੈ ਵੀਰੇ। ਗੱਲ ਮੁਕਾਓ, ਹਲ ਤੇ ਤਵੀਆਂ ਨਹੀਂ ਹਜੇ ਮੌਕੇ ਤੇ ਹੈਗੀਆਂ ਵੀਰੇ, ਬਾਕੀ ਸਾਰੇ ਕੰਪਲੀਟ ਮਸ਼ੀਨਰੀ ਹੈਗੀ ਹੈ। ਟਰੈਕਟਰਾਂ ਤੋਂ ਕੰਬਾਈਨ ਤੱਕ ਵੀਰੇ ਸਾਰੀ ਮਸ਼ੀਨਰੀ ਹੈ। ਜੁੜੇ ਰਹੋ, ਜਿਉਂਦੇ ਵਸਦੇ ਰਹੋ। ਧੰਨਵਾਦ ਦੋਸਤੋ।